ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਹੁਣ Punjab Police ਤੁਹਾਡੀ ਮਦਦ ਕਰੇਗੀ ਵੱਖਰੇ ਤਰੀਕੇ ਦੇ ਨਾਲ, ਤੇ ਵੱਖਰੇ ਤਰੀਕੇ ਦੇ ਨਾਲ ਹੀ ਤੁਹਾਨੂੰ ਸੜਕਾਂ ਦੇ ਉੱਤੇ ਵੀ ਦਿਖਾਈ ਦੇਵੇਗੀ ਨਵੀਆਂ ਤੇ ਆਧੁਨਿਕ ਗੱਡੀਆਂ ਦੇ ਵਿੱਚ। ਅੱਜ SSF ਨੂੰ ਲਾਂਚ ਕਰਨ ਜਾ ਰਹੇ ਨੇ ਮੁੱਖ ਮੰਤਰੀ Bhagwant Mann, ਤੇ ਇਹ ਸੜਕ ਸੁਰੱਖਿਆ ਫੋਰਸ ਅੱਜ ਦੇ ਦਿਨ ਤੋਂ ਆਪਣਾ ਕੰਮ ਕਰਨਾ ਸ਼ੁਰੂ ਕਰ ਦੇਵੇਗੀ। ਹਾਈਵੇਜ਼ ਦੇ ਉੱਤੇ ਲਗਾਤਾਰ ਹਾਦਸੇ ਵਾਪਰਦੇ ਨੇ, ਕਈ ਵਾਰ ਕੁਝ ਅਜਿਹੇ ਵਹੀਕਲ ਹੁੰਦੇ ਨੇ ਜਿਹੜੇ ਲਗਾਤਾਰ ਉੱਥੇ ਖੜੇ ਵੀ ਰਹਿੰਦੇ ਨੇ, ਜੋ ਹਾਦਸਿਆਂ ਨੂੰ ਸੱਦਾ ਦਿੰਦੇ ਨੇ। ਉਹਨਾਂ ਸਭ ਦੀ ਜਾਣਕਾਰੀ ਤੁਸੀਂ ਇਸ ਪੁਲਿਸ ਫੋਰਸ ਨੂੰ ਦੇ ਸਕਦੇ ਹੋ, ਤੇ ਇਹ ਪੁਲਿਸ ਫੋਰਸ ਖੁਦ ਵੀ ਗਸ਼ਤ ਕਰਦੀ ਹੋਈ ਨਜ਼ਰ ਆਏਗੀ, ਤੇ ਜੇਕਰ ਅਜਿਹਾ ਕੋਈ ਵਾਹਨ ਖੜਾ ਨਜ਼ਰ ਆਉਂਦਾ ਹੈ ਤਾਂ ਉਹਨੂੰ ਸਾਈਡ ਦੇ ਉੱਤੇ ਕੱਢਣ ਦਾ ਕੰਮ ਵੀ ਕੀਤਾ ਜਾਵੇਗਾ, ਤੇ ਜਿਹੜੇ ਹਾਦਸੇ ਵਾਪਰਦੇ ਨੇ ਉਹਨਾਂ ਦੇ ਵਿੱਚ ਵੀ ਮਦਦ ਕੀਤੀ ਜਾਵੇਗੀ। ਤੇ ਇਹ SSF 30 kilometre ਦੇ ਉੱਤੇ ਹਰ ਥਾਂ ਦੇ ਉੱਤੇ ਤੁਹਾਨੂੰ ਮਿਲੇਗੀ ਹਾਈਵੇ ਦੇ ਉੱਤੇ, ਯਾਨੀ ਕਿ ਹਰ ਗੱਡੀ ਤੁਹਾਨੂੰ ਹਾਈਟੈਕ ਗੱਡੀ 30 ਕਿਲੋਮੀਟਰ ਦੇ ਉੱਤੇ ਮਿਲ ਜਾਵੇਗੀ। Punjab Police ਦਾ ਨਵਾਂ ਰੂਪ ਹੈ SSF ਸੜਕ ਸੁਰੱਖਿਆ ਫੋਰਸ। ਤੇ ਕਈ ਤਰ੍ਹਾਂ ਦੇ ਸਵਾਲ ਵੀ ਨੇ ਇਸ ਨੂੰ ਲੈ ਕੇ ਕਿ ਕੀ ਇਹ ਚਲਾਨ ਵੀ ਕਰੇਗੀ, ਤਾਂ ਮੁੱਢਲੀ ਜਾਣਕਾਰੀ ਦੇ ਵਿੱਚ ਇਹ ਸਾਹਮਣੇ ਆਇਆ ਕਿ ਇਹ ਪੁਲਿਸ ਤੁਹਾਡਾ ਚਲਾਨ ਨਹੀਂ ਕਰੇਗੀ, ਤੁਹਾਨੂੰ ਰਸਤੇ 'ਚ ਰੋਕੇਗੀ ਨਹੀਂ, ਬਿਲਕੁਲ ਉਸੇ ਤਰ੍ਹਾਂ ਜਿਵੇਂ ਪੈਟਰੋਲਿੰਗ ਵਾਲੇ ਹੁੰਦੇ ਨੇ, ਤੇ ਤੁਹਾਡੀ ਸਹਾਇਤਾ ਲਈ ਹਮੇਸ਼ਾ ਮੁਸਤੈਦ ਰਹੇਗੀ। ਤੇ ਇਸ ਨੂੰ ਲੈ ਕੇ ਮੁੱਖ ਮੰਤਰੀ Bhagwant Mann ਹੋਰਾਂ ਨੇ ਅੱਜ ਇੱਕ ਟਵੀਟ ਕੀਤਾ ਹੈ, ਤੇ ਉਹ ਜਲੰਧਰ ਵੀ ਜਾ ਰਹੇ ਨੇ, PAP ਦਾ ਜਿਹੜਾ ਉੱਥੇ ਦਫ਼ਤਰ ਆ ਉਹਦੇ ਵਿੱਚ ਇਹ ਲਾਂਚ ਕੀਤੀ ਜਾਵੇਗੀ ਸਕੀਮ। ਤਾਂ ਮੁੱਖ ਮੰਤਰੀ Bhagwant Mann ਨੇ ਆਪਣੀ ਪੋਸਟ ਦੇ ਵਿੱਚ ਲਿਖਿਆ ਹੈ ਕਿ ਅੱਜ ਅਸੀਂ ਸੜਕ ਤੇ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸੜਕ ਸੁਰੱਖਿਆ ਫੋਰਸ ਸ਼ੁਰੂ ਕਰਨ ਜਾ ਰਹੇ ਹਾਂ। ਦੇਸ਼ 'ਚ ਸੜਕ ਸੁਰੱਖਿਆ ਤੇ ਟ੍ਰੈਫਿਕ ਪ੍ਰਬੰਧਨ ਲਈ ਸਮਰਪਿਤ ਇਹ ਪਹਿਲੀ ਫੋਰਸ ਹੋਵੇਗੀ। ਬਿਲਕੁਲ ਇਹ ਪਹਿਲੀ ਫੋਰਸ ਹੋਵੇਗੀ, ਕਿਉਂਕਿ ਅਕਸਰ ਤੁਸੀਂ ਟ੍ਰੈਫਿਕ ਪੁਲਿਸ ਨੂੰ ਦੇਖਦੇ ਹੋ, ਪੈਟਰੋਲਿੰਗ ਪਾਰਟੀ ਨੂੰ ਦੇਖਦੇ ਹੋ, ਪਰ SSF ਤੁਹਾਨੂੰ ਸਿਰਫ ਪੰਜਾਬ ਦੇ ਵਿੱਚ ਹੀ ਨਜ਼ਰ ਆਵੇਗੀ। ਤੇ ਅੱਗੇ ਉਹ ਲਿਖਦੇ ਨੇ 144 ਹਾਈਟੈਕ ਗੱਡੀਆਂ ਤੇ 5000 ਮੁਲਾਜ਼ਮ ਇਹਦੇ ਉੱਤੇ ਤਾਇਨਾਤ ਰਹਿਣਗੇ। ਤੇ ਅੱਗੇ ਮੁੱਖ ਮੰਤਰੀ Bhagwant Mann ਲਿਖਦੇ ਨੇ ਕਿ 144 ਹਾਈਟੈਕ ਗੱਡੀਆਂ ਦੇ ਉੱਤੇ 5000 ਮੁਲਾਜ਼ਮ ਤਾਇਨਾਤ ਰਹਿਣਗੇ ਜੋ ਤੁਹਾਡੀ ਸੁਰੱਖਿਆ ਕਰਨਗੇ, ਆਮ ਲੋਕਾਂ ਦੀ ਸੜਕ ਦੇ ਉੱਤੇ ਸੁਰੱਖਿਆ ਕਰਨਗੇ। ਤੇ ਨਾਲ ਹੀ ਦੇਸ਼ ਵਿੱਚ ਕਿਸੇ ਵੀ ਪੁਲਿਸ ਦੇ ਕੋਲ ਇੰਨੀਆਂ ਹਾਈਟੈਕ ਗੱਡੀਆਂ ਨਹੀਂ ਜੋ SSF ਦੇ ਕੋਲ ਨੇ। ਗੱਡੀਆਂ ਦੀ ਪਹਿਲੀ ਝਲਕ ਵੀ ਆ ਚੁੱਕੀ ਹੈ, ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ ਕਿ ਇਹ ਗੱਡੀਆਂ ਬੜੀਆਂ ਹਾਈਟੈਕ ਨੇ ਤੇ ਦੂਜੀਆਂ ਗੱਡੀਆਂ ਨਾਲੋਂ ਥੋੜ੍ਹੀਆਂ ਜਿਹੀਆਂ ਵੱਖਰੀਆਂ ਨਜ਼ਰ ਆ ਰਹੀਆਂ ਨੇ। ਮੁੱਖ ਮੰਤਰੀ Bhagwant Mann ਹੋਰਾਂ ਨੇ ਇੱਕ ਵੀਡੀਓ ਵੀ ਸਾਂਝੀ ਕੀਤੀ ਹੈ ਜਿਹਦੇ ਵਿੱਚ ਉਹਨਾਂ ਦੇ ਪੁਰਾਣੇ ਬਿਆਨ ਵੀ ਦਿਖਾਈ ਦਿੰਦੇ ਨੇ, ਨਵੇਂ ਬਿਆਨ ਵੀ ਦਿਖਾਈ ਦਿੰਦੇ ਨੇ, ਤੇ ਉਹਨਾਂ ਗੱਡੀਆਂ ਦੀ ਪਹਿਲੀ ਝਲਕ ਵੀ ਦਿਖਾਈ ਦਿੰਦੀ ਹੈ ਜਿਹੜੀਆਂ SSF ਦੇ ਵਿੱਚ ਸ਼ਾਮਲ ਕੀਤੀਆਂ ਗਈਆਂ ਨੇ, ਯਾਨੀ ਕਿ ਸੜਕ ਸੁਰੱਖਿਆ ਫੋਰਸ ਦਾ ਹਿੱਸਾ ਬਣਨਗੀਆਂ। ਤੇ ਅਕਸਰ ਤੁਸੀਂ ਜਦੋਂ ਸੜਕ ਦੇ ਉੱਤੇ ਨਿਕਲਦੇ ਹੋ, ਹਾਈਵੇ ਤੇ ਨਿਕਲਦੇ ਹੋ, ਤਾਂ ਤੁਹਾਨੂੰ ਚਿੰਤਾ ਸਤਾਉਣ ਲੱਗ ਜਾਂਦੀ ਹੈ ਕਿ ਕਈ ਵਾਰ ਹਾਈਵੇ ਸੁੰਨਸਾਨ ਹੁੰਦਾ ਹੈ, ਤਾਂ ਉਹਦੇ ਉੱਤੇ ਵੀ ਤੁਸੀਂ SSF ਦੀ ਸਹਾਇਤਾ ਲੈ ਸਕੋਗੇ। ਜੇ ਕੋਈ ਹਾਦਸਾ ਵਾਪਰਦਾ ਹੈ, ਤੁਹਾਨੂੰ ਕੋਈ ਜ਼ਰੂਰਤ ਪੈ ਗਈ, ਤਾਂ ਇਹ ਪੁਲਿਸ ਫੋਰਸ ਤੁਹਾਡੇ ਲਈ ਤਿਆਰ ਬਰ ਤਿਆਰ ਖੜੀ ਨਜ਼ਰ ਆਵੇਗੀ। ਤੇ ਅੱਜ ਜਲੰਧਰ ਦੇ ਵਿੱਚ ਇਸ ਨੂੰ ਲਾਂਚ ਕੀਤਾ ਜਾਵੇਗਾ, ਜਿਸ ਤੋਂ ਬਾਅਦ ਦੇ ਵਿੱਚ ਇਹ ਪੁਲਿਸ ਗੱਡੀਆਂ ਵੱਖ-ਵੱਖ ਹਾਈਵੇਜ਼ ਦੇ ਉੱਤੇ, ਸੜਕਾਂ ਦੇ ਉੱਤੇ ਜਾ ਕੇ ਆਪਣੀ ਡਿਊਟੀ ਦੇਣੀਆਂ ਸ਼ੁਰੂ ਕਰ ਦੇਣਗੀਆਂ। ਦੇਖਣਾ ਹੋਵੇਗਾ ਕਿ ਆਮ ਲੋਕਾਂ ਲਈ ਇਹ ਸੜਕ ਸੁਰੱਖਿਆ ਫੋਰਸ ਕਿੰਨੀ ਕੁ ਲਾਹੇਵੰਦ ਸਿੱਧ ਹੁੰਦੀ ਹੈ ਤੇ ਮੁੱਖ ਮੰਤਰੀ Bhagwant Mann ਹੋਰਾਂ ਵੱਲੋਂ ਜਿੰਨੀਆਂ ਉਮੀਦਾਂ ਇਸ ਫੋਰਸ ਦੇ ਉੱਤੇ ਲਗਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਕਿੰਨਾ ਕੁ ਬੂਰ ਪੈਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।